ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਗੁਰ ਸੰਗਤ ਜੀ, ਆਓ ਦਾਸ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ ਜੀ। ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਆਓ ਗੱਲ ਕਰੀਏ ਮੇਰੇ ਵਾਜਾਂ ਵਾਲੇ ਚੋਜੀ ਪ੍ਰੀਤਮ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਦੇ ਵਿੱਚ ਕਿਸੇ ਸ਼ਾਇਰ ਨੇ ਬੜਾ ਖੂਬਸੂਰਤ ਲਿਖਿਆ, ਕਹਿੰਦੇ ਧੰਨ ਮਾਂ ਗੁਜਰੀ ਦੇ ਲਾਲ ਸੋਹਣੇ, ਤੈਂ ਮੁਖ ਮੋੜਿਆ ਮੁਗਲ ਅਭਿਮਾਨੀਆਂ ਦਾ, ਲੱਖਾਂ ਸਿੱਖ ਤੋਰੇ ਤੇ ਮਾਪੇ ਪੁੱਤ ਤੋਰੇ, ਕੋਈ ਕੀਤਾ ਫਿਕਰ ਨਾ ਕੋਲ ਨਿਸ਼ਾਨੀਆਂ ਦਾ। ਸੋਡੇ ਦਾਨ ਦੀ ਜਦੋਂ ਵੀ ਦਾਤਾ ਗੱਲ ਛਿੜਦੀ ਤਾਂ ਸਿਰ ਝੁਕਦਾ ਦੁਨੀਆ ਦੇ ਦਾਨੀਆਂ ਦਾ। ਮਾਝੂ ਆਖਦਾ ਜਾਂ ਕੌਮ ਨਹੀਂ ਮੋੜ ਸਕਦੀ ਦਾਤਾ ਮੁੱਲ ਜੋ ਸੋਡੀਆਂ ਕੁਰਬਾਨੀਆਂ ਦਾ। ਬੇਸ਼ੁਮਾਰ ਕੁਰਬਾਨੀਆਂ ਵਾਲਾ ਇਤਿਹਾਸ ਹੈ ਸਾਡੇ ਗੁਰੂ ਪਿਤਾ ਦਾ। ਸੱਚੇ ਪਾਤਸ਼ਾਹ ਨੇ ਛੋਟੀ ਆਯੂ ਦੇ ਵਿੱਚ, ਛੋਟੀ ਉਮਰ ਦੇ ਵਿੱਚ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਹਿੰਦੂ ਧਰਮ ਦੀ ਰੱਖਿਆ ਲਈ ਤੋਰਨਾ। ਗੁਰਮੁਖੋ, ਇੱਥੇ ਹੀ ਵਸਣੀ ਹੱਸਦੀ ਵਸਦੀ ਆਨੰਦਾਂ ਦੀ ਪੁਰੀ ਨੂੰ ਤਿਆਗਨ ਕਰ ਦੇਣਾ ਤੇ ਪ੍ਰਾਨਾਂ ਤੋਂ ਪਿਆਰੇ ਸਮੁੱਚੇ ਖਾਲਸੇ ਨੂੰ ਆ ਸਾਡੀ ਹਿੰਦੁਸਤਾਨ ਦੀ ਸੰਸਕ੍ਰਿਤੀ ਲਈ ਹੱਸ ਹੱਸ ਕੇ ਵਾਰ ਦੇਣਾ। ਜੇ ਇਹ ਹਿੱਸੇ ਆਇਆ ਤਾਂ ਸਤਿਗੁਰੂ ਬਾਜਾਂ ਵਾਲੇ ਪ੍ਰੀਤਮ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਿੱਸੇ ਆਇਆ। ਗੁਰਮੁਖੋ, ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਦੇ ਚੰਦ ਕੁ ਸ਼ਬਦ ਆਪਾਂ ਖੀਵੇ ਵਾਲੀਆਂ ਬੀਬੀਆਂ ਪਾਸੋਂ, ਬੀਬੀ ਰਾਣੀ ਕੌਰ ਅਤੇ ਬੀਬੀ ਅਮਨਦੀਪ ਕੌਰ, ਉਹਨਾਂ ਪਾਸੋਂ ਚੰਦ ਕੁ ਸ਼ਬਦ ਕਵਿਤਾ ਦੇ ਆਪਾਂ ਇਉਂ ਸਰਵਣ ਕਰੀਏ ਜੀ।
ਅੱਬਲੀ ਅਲਾਹੀ ਤੇਰਾ ਸਾਰਾ ਪਰਿਵਾਰ ਜੀ, ਦੁਖੀਏ ਬ੍ਰਾਹਮਣਾਂ ਦੀ ਲੈ ਲਈ ਜਾ ਕੇ ਸਾਰ ਜੀ। ਅੱਬਲੀ ਅਲਾਹੀ ਤੇਰਾ ਸਾਰਾ ਪਰਿਵਾਰ ਜੀ, ਦੁਖੀਏ ਬ੍ਰਾਹਮਣਾਂ ਦੀ ਲੈ ਲਈ ਜਾ ਕੇ ਸਾਰ ਜੀ। ਕਿਤੇ ਦਿੱਲੀ ਵੱਲ ਪਿਤਾ ਜੀ ਤਿਆਰੇ, ਦਿੱਲੀ ਵੱਲ ਪਿਤਾ ਜੀ ਤਿਆਰੇ, ਸਤਿਗੁਰੂ ਬਾਜਾਂ ਵਾਲਿਆ,
ਦੇਸ਼
ਕੌਮ ਲਈ ਪੁੱਤਰ ਵਾਰੇ ਚਾਰੇ, ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਦੁਨੀਆ ਤੇ ਐਸਾ ਇੱਕ ਪੰਥ ਚਲਾ ਗਿਆ, ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਦੁਨੀਆ ਤੇ ਐਸਾ ਇੱਕ ਪੰਥ ਚਲਾ ਗਿਆ, ਪਤਾ ਨੀ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਖੜੇ ਸਿੰਘ ਤੇਰੇ ਛੱਡ ਦੇ ਜੈਕਾਰੇ, ਸਿੰਘ ਤੇਰੇ ਛੱਡ ਦੇ ਜੈਕਾਰੇ, ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ ਪੁੱਤਰ ਵਾਰੇ ਚਾਰੇ, ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਅਨੰਦਪੁਰ ਛੱਡ ਉੱਤੇ ਸਰਸਾ ਦੇ ਆ ਗਏ, ਮਾਤਾ ਪਿਤਾ ਨਾਲੋਂ ਸੀ ਵਿਛੋੜੇ ਉਦੋਂ ਪਾ ਗਏ। ਆਨੰਦਪੁਰੀ ਛੱਡ ਉੱਤੇ ਸਰਸਾ ਦੇ ਆ ਗਏ। ਮਾਤਾ ਪਿਤਾ ਨਾਲੋਂ ਸੀ ਵਿਛੋੜੇ ਉਦੋਂ ਪਾ ਗਏ। ਚੱਲੇ ਸਰਸਾ ਦਾ ਪਾਣੀ ਠਾਠਾ ਮਾਰੇ, ਸਰਸਾ ਦਾ ਪਾਣੀ ਠਾਠਾ ਮਾਰੇ। ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ ਪੁੱਤਰ ਵਾਰੇ ਚਾਰੇ। ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਵਿੱਚ ਚਮਕੌਰ ਦੇ ਮੈਦਾਨ ਜਾ ਕੇ ਮੱਲਿਆ, ਜਿੱਤ ਤੇ ਜੁਝਾਰ ਜੋੜਾ ਜੰਗ ਵਿੱਚ ਕੱਲਿਆ। ਵਿੱਚ ਚਮਕੌਰ ਦੇ ਮੈਦਾਨ ਜਾ ਕੇ ਮੱਲਿਆ, ਜਿੱਤ ਤੇ ਜੁਝਾਰ ਜੋੜਾ ਜੰਗ ਵਿੱਚ ਕੱਲਿਆ। ਅੱਗੇ ਜ਼ਾਲਮਾਂ ਦੇ ਪੈਂਦੇ ਸੀ ਕਕਾਰੇ, ਜ਼ਾਲਮਾਂ ਦੇ ਪੈਂਦੇ ਸੀ ਕਕਾਰੇ। ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ ਪੁੱਤਰ ਵਾਰੇ ਚਾਰੇ। ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਹੋ ਗਏ ਸੀ ਸ਼ਹੀਦ ਸਿੰਘ, ਬਾਕੀ ਪੰਜ ਰਹਿ ਗਏ। ਅਸੀਂ ਤੁਰ ਚੱਲੇ ਭਾਈ ਸੰਗਤ ਨੂੰ ਕਹਿ ਗਏ। ਹੋ ਗਏ ਨੇ ਸ਼ਹੀਦ ਸਿੰਘ, ਬਾਕੀ ਪੰਜ ਰਹਿ ਗਏ। ਅਸੀਂ ਤੁਰ ਚੱਲੇ ਭਾਈ ਸੰਗਤ ਨੂੰ ਕਹਿ ਗਏ। ਜਾਵਾਂ ਵਾਰੇ ਮੈਂ ਗੁਰੂ ਦੇ ਬਲਿਹਾਰੇ, ਵਾਰੇ ਮੈਂ ਗੁਰੂ ਦੇ ਬਲਿਹਾਰੇ। ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ ਪੁੱਤਰ ਵਾਰੇ ਚਾਰੇ। ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਮਾਛੀਵਾੜੇ ਗਏ ਉਦੋਂ ਜਮਾਂ ਲੀਰੋ ਲੀਰ ਸੀ, ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਰੀਰ ਸੀ। ਮਾਛੀਵਾੜੇ ਗਏ ਉਦੋਂ ਜਮਾਂ ਲੀਰੋ ਲੀਰ ਸੀ, ਟਿੰਡ ਦਾ ਸਰਾਣਾ ਲਾ ਕੇ ਸੌਂ ਗਿਆ ਸਰੀਰ ਸੀ। ਚੱਲੇ ਸਿਰ ਤੇ ਕਸ਼ਟ ਬੜੇ ਭਾਰੇ, ਸਿਰ ਤੇ ਕਸ਼ਟ ਬੜੇ ਭਾਰੇ। ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ ਪੁੱਤਰ ਵਾਰੇ ਚਾਰੇ। ਸਤਿਗੁਰੂ ਬਾਜਾਂ ਵਾਲਿਆ,
ਸਤਿਗੁਰੂ ਬਾਜਾਂ ਵਾਲਿਆ।
ਜਾਫਰਨਾਮਾ ਲਿਖੇ ਰੰਗੇ ਮਾਰ ਕੇ ਮੁਕਾਇਆ ਸੀ, ਲਿਖੇ ਹਰੀ ਚੰਦ ਐਸਾ ਸ਼ਬਦ ਬਣਾਇਆ ਸੀ, ਜਾਫਰਨਾਮਾ ਲਿਖੇ ਰੰਗੇ ਮਾਰ ਕੇ ਮੁਕਾਇਆ ਸੀ। ਲਿਖੇ ਹਰੀ ਚੰਦ ਐਸਾ ਸ਼ਬਦ ਬਣਾਇਆ ਸੀ। ਜਾਵਾਂ ਖੀਵਿਆ ਗੁਰੂ ਤੋਂ ਬਲਿਹਾਰੇ, ਖੀਵਿਆ ਗੁਰੂ ਤੋਂ ਬਲਿਹਾਰੇ। ਸਤਿਗੁਰੂ ਬਾਜਾਂ ਵਾਲਿਆ, ਦੇਸ਼ ਕੌਮ ਲਈ
ਪੁੱਤਰ ਵਾਰੇ ਚਾਰੇ। ਸਤਿਗੁਰੂ
ਗੁਰੂ ਬਾਜਾਂ ਵਾਲਿਆ, ਸਤਿਗੁਰੂ ਬਾਜਾਂ ਵਾਲਿਆ।